ਭਾਈ ਆ ਗਏ ਨੇ।
ਇਹਨਾਂ ਦਾ ਤਾਂ ਬਾਈ ਕੋਈ ਦੋਸ਼ ਨਹੀਂ, ਇਹ ਤਾਂ ਬਸ ਜਿਵੇਂ ਜਾਂ ਸਿਸਟਮ ਸੀ ਉਵੇਂ ਹੈ। ਬੰਦ ਨਾ ਕਰੀ, ਬੰਦ ਨਾ ਕਰੀ। ਭਗਵੰਤ ਮਾਨ ਨਹੀਂ, ਮੰਤਰੀ ਲੰਘਿਆ ਕੋਈ।
ਹੈਲੋ।
ਬੰਦ ਨਾ ਕਰੀ, ਜਾਮ ਦੀ ਵੀਡੀਓ ਵਿਖਾਵਾਂ। ਆਇਆ ਇਧਰ ਆ। ਆਇਆ ਆ ਜਾ। ਨਹੀਂ ਆਂਦਾ। ਕਿਆ ਹਾਲ ਹੈ ਜੀ ਮਹਾਰਾਜ? ਬੜਾ ਲੰਮਾ ਜਾਮ ਯਾਰ, ਮੈਂ ਵਿਖਾਵਾਂ, ਤੂੰ ਵਿਖਾਉਣਾ ਨਹੀਂ ਛੇਤੀ ਆ। ਤੋਰਤਾ ਮੰਤਰੀ। ਤੁਸੀਂ ਜਾਣਾ ਸੀ, ਤੁਸੀਂ ਫਲਾਈਟ ਤੇ ਜਾਣਾ ਸੀ।
ਗਿਆ, ਗਏ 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 ਮੰਤਰੀ ਗਏ।
भैया, कितना टाइम लगना है?
ਬਸ ਬਸ, ਗਏ ਮੰਤਰੀ, ਮੰਤਰੀ ਆਇਆ ਸੀ ਕੋਈ। ਪੰਜਾਬ ਦੇ ਲੋਕੋ, ਅੱਜ ਅਸੀਂ ਅੰਮ੍ਰਿਤਸਰ ਆਏ ਸੀਗੇ ਬਾਬਾ ਮੇਜਰ ਸਿੰਘ ਸੋਢੀ ਜੀ ਦੇ, ਜਿਹੜਾ ਕਹਿ ਲਓ ਉਹਨਾਂ ਦੇ ਭਰਾ ਦੀ ਡੈਥ ਹੋਈ ਸੀ, ਉਹਨਾਂ ਦਾ ਅੱਜ ਜਿਹੜੀ ਕਹਿ ਲਓ ਅੰਤਿਮ ਅਰਦਾਸ ਸੀਗੀ। ਤੇ ਲਗਭਗ ਇੱਥੇ ਤਕਰੀਬਨ ਦੇ ਹਿਸਾਬ ਨਾਲ ਤਿੰਨ ਤੋਂ ਤਿੰਨ ਸੌ ਦੇ ਨੇੜੇ ਤੇੜੇ ਜਿਹੜੀ ਗੱਡੀ ਆ ਉਹ ਰੋਕੀ ਗਈ। ਅਸੀਂ ਵੇਖਿਆ ਵੀ ਇੰਨਾ ਕੀ ਚੱਕਰ ਆ, ਵੀ ਇੰਨਾ ਟ੍ਰੈਫਿਕ ਲੱਗ ਰਿਹਾ, ਕੀ ਗੱਲ ਆ, ਕੋਈ ਪਤਾ ਨਹੀਂ, ਰੱਬ ਜਾਣੇ। ਗਾਂਹ ਵੇਖਿਆ ਤਾਂ ਜਿਹੜੀ ਪੁਲਿਸ ਨੇ ਸਾਰਿਆਂ ਨੂੰ ਰੋਕਿਆ ਹੋਇਆ ਸੀ, ਉਧਰੋਂ ਵੀ ਇਧਰੋਂ ਵੀ, ਚਾਰੇ ਪਾਸੋਂ ਪੁਲਿਸ ਨੇ ਰੋਕਿਆ ਹੋਇਆ ਸੀ। ਤੇ ਮੈਂ ਪੁੱਛਿਆ, ਭਾਈ ਸਾਹਿਬ ਕੀ ਗੱਲ ਹੋ ਗਈ, ਕਾ ਮਤਲਬ ਕੀ ਫੰਕਸ਼ਨ ਹੈ ਇਹ? ਉਹ ਆਂਹਦੇ ਕੋਈ ਫੰਕਸ਼ਨ ਨਹੀਂਗਾ। ਤੇ ਮੈਂ ਕਿਹਾ ਕੋਈ ਮੰਤਰੀ ਲੰਘ ਰਿਹਾ? ਕਹਿੰਦੇ ਹਾਂਜੀ ਮੰਤਰੀ ਲੰਘ ਰਿਹਾ। ਮੈਂ ਕਿਹਾ ਮਾਨ ਸਾਹਿਬ ਲੰਘ ਰਹੇ ਆ ਜਾਂ ਕੋਈ ਹੋਰ? ਕਹਿੰਦੇ ਪ- ਇੰਨਾ ਨਹੀਂ ਪਤਾ ਸਾਨੂੰ। ਪਰ ਹੁਣ ਲੰਘਦਾ ਕੋਈ ਪੰਜਾਬ ਦਾ ਮੰਤਰੀ ਰਿਹਾ ਸੀ। ਪੰਜਾਬ ਦੇ ਮੰਤਰੀ ਲੰਘਣ ਵਾਸਤੇ ਮਤਲਬ ਇੰਨਾ ਜਿਹੜਾ ਕਹਿ ਲਓ ਟ੍ਰੈਫਿਕ ਜਾਮ ਕੀਤਾ। ਕਿਸੇ ਨੇ ਕਿਸੇ ਦੀ ਫਲਾਈਟ ਲੇਟ ਹੋ ਰਹੀ ਸੀਗੀ। ਇੱਥੇ ਮੁੰਡਾ ਸੀ, ਮੈਂ ਉਹਨੇ ਵਿੱਚ ਪੁੱਛਿਆ ਵੀ ਆ, ਕਹਿੰਦਾ ਭਾਜੀ ਲੰਘ ਗਈ, ਜਿਹਨੂੰ ਮੈਂ ਵਿਖਾਇਆ ਵੀ ਹੋਵੇ, ਤੁਸੀਂ ਚੈੱਕ ਕਰ ਲਿਆ ਜੀ। ਕਿਸੇ ਦੀ ਫ- ਜਿਹੜੀ ਕਹਿ ਲਓ ਫਲਾਈਟ ਲੇਟ ਹੋ ਰਹੀ ਸੀ, ਕਿਸੇ ਨੇ ਸਕੂਲੋਂ ਲੈ ਕੇ ਆਉਣਾ ਸੀ ਬੱਚਿਆਂ ਨੂੰ, ਕੋਈ ਉਹ ਲੇਟ ਹੋ ਰਹੇ ਸੀ, ਕਈ ਤਰ੍ਹਾਂ ਦੀਆਂ ਪ੍ਰੋਬਲਮਾਂ। ਇੱਕ ਬੰਦੇ ਨੂੰ ਲੰਘਣ ਵਾਸਤੇ ਜਿਹੜਾ ਲੋਕਾਂ ਨੇ ਚੁਣਿਆ ਹੋਇਆ ਆ, ਦੋ ਹਜ਼ਾਰ ਸਤਾਈ ਤੱਕ ਹੀ ਆ, ਜਦੋਂ ਕੋਈ ਵੀ ਮੰਤਰੀ ਆ, ਚਾਹੇ ਜਿਸ ਦਿਨ ਇਹ ਮੰਤਰੀ ਬਦਲ ਜਾਂਦੇ ਆ ਆਪਦਾ ਸਮਾਂ ਲੰਘਣ ਤੋਂ ਬਾਅਦ, ਇਹਨਾਂ ਵਾਸਤੇ ਛੇਤੀ ਕਿਤੇ ਕਿਸੇ ਨੂੰ ਕੋਈ ਨਹੀਂ ਖੜਾਉਂਦਾ, ਐਵੇਂ ਆਮ ਹੀ ਗੱਡੀਆਂ 'ਚ ਤੁਰੇ ਫਿਰਦੇ ਰਹਿੰਦੇ ਆ। ਤੇ ਜਦੋਂ ਮੈਨੂੰ ਇਹ ਨਹੀਂ ਪਤਾ ਵੀ ਕਿਹੜੀ, ਮਤਲਬ ਅੱਜ ਮੌਜੂਦਾ ਸਰਕਾਰ ਤਾਂ ਪੰਜਾਬ ਦੇ ਵਿੱਚ ਆਮ ਪਾਰਟੀ ਆ, ਜਦੋਂ ਦੂਜੀਆਂ ਸਰਕਾਰਾਂ ਸੀ ਤੇ ਆਪਾਂ ਉਦੋਂ ਇਹ ਕਹਿੰਦੇ ਸੀ ਇੰਨੀਆਂ ਸਿਕਿਉਰਟੀਆਂ ਜੀ, ਚਲੋ ਸਿਕਿਉਰਟੀਆਂ ਤੁਹਾਨੂੰ ਚਾਹੀਦੀਆਂ, ਸਿਕਿਉਰਿਟੀ ਤੁਹਾਨੂੰ ਜ਼ਰੂਰੀ ਆ, ਪਰ ਜਿਹੜਾ ਆਪਾਂ ਇਹ ਕਹਿ ਰਹੇ ਆ ਐਡਾ ਐਡਾ ਜਾਮ ਲਵਾਉਣਾ ਤਗੜਾ, ਚਾਰੇ ਪਾਸੇ ਗੱਡੀਆਂ ਮੋਟਰਸਾਈਕਲ ਰੋਕਦੇ ਨੇ ਕਿ ਜੀ ਭਾਈ ਸਾਹਿਬ ਇੱਥੋਂ ਕਿਸੇ ਨੂੰ ਲੰਘਣ ਨਹੀਂ ਦੇਣਾ। ਤੇ ਇਹ ਤੁਸੀਂ ਦੱਸੋ ਵੀ ਕਿੱਡਾ ਕੁ ਮਤਲਬ ਆਪਣੀ ਇਹ ਬਹਾਦਰੀ ਆ ਵੀ ਲੋਕਾਂ ਨੂੰ ਰੋਕ ਕੇ ਇਸ ਟਾਈਮ। ਹੁਣ ਚਲੋ ਆ ਜਿਹੜਾ ਸਾਡਾ ਪ੍ਰਸ਼ਾਸਨ ਆ, ਇਹਨਾਂ ਦੀ ਤਾਂ ਜਿਵੇਂ ਡਿਊਟੀ ਲੱਗਣੀ ਆ ਉਵੇਂ ਇਹਨਾਂ ਨੇ ਉਹ ਕਰ ਦੇਣਾ, ਜਿਵੇਂ ਵੀ ਡਿਊਟੀ ਆਊਗੀ। ਹੁਣ ਲੰਘਾ ਰਹੇ ਆ, ਤੁਸੀਂ ਚੈੱਕ ਕਰ ਲਓ, ਇੱਧਰ ਵੀ ਵਿਖਾ ਦੇ, ਤੂੰ ਵਿਖਾ ਨਹੀਂ ਰਹੇ, ਚਾਰੇ ਪਾਸੋਂ ਵਿਖਾ, ਚਾਰੇ ਪਾਸੋਂ, ਇੱਧਰੋਂ ਵੀ ਵਿਖਾ ਹੋਵੇ ਪਿੱਛੇ ਜਾਮ, ਇੱਧਰੋਂ ਚਾਰੇ ਪਾਸੇ ਵਿਖਾ ਦੇ।
ਵਿਖਾ ਦੇ ਯਾਰ, ਸਾਰੇ ਪਾਸੇ ਵਿਖਾ।
ਐਡਾ ਤਗੜਾ ਜਾਮ ਲੱਗਿਆ ਹੋਇਆ, ਮਤਲਬ ਇੱਕ ਮੰਤਰੀ ਦੇ ਲੰਘਣ ਕਰਕੇ ਇੱਕ ਜਾਮ ਐਡਾ ਲਵਾਇਆ। ਜਾਂ ਤੁਸੀਂ ਇੱਕ ਕੰਮ ਕਰੋ, ਅਸਮਾਨ ਦੇ ਵਿੱਚ ਸੜਕਾਂ ਬਣਾ ਲਓ, ਅਸਮਾਨ ਦੇ ਵਿੱਚੋਂ ਦੀ ਲੰਘ ਜਿਆ ਕਰੋ, ਅਸਮਾਨ ਦੇ ਵਿੱਚ ਸੜਕਾਂ ਹੋਣਗੀਆਂ, ਕਿਉਂਕਿ ਤੁਸੀਂ ਆਪਦੇ ਆਪ ਨੂੰ ਵੀਆਈਪੀ ਜੇ ਵਿਖਾਉਣਾ। ਫਿਲਮਾਂ ਦੇ ਵਿੱਚ ਵੀ ਵੇਖਦੇ ਆ ਲੋਕਾਂ ਨੂੰ ਰੋਕਿਆ ਜਾਂਦਾ, ਫਿਰ ਤੁਸੀਂ ਆਪ ਲੰਘਦੇ ਆ। ਯਾਰ ਮੰਤਰੀ ਨੇ ਲੰਘਣਾ ਕਿ ਕਿਹਨੇ ਲੰਘਣਾ, ਮਤਲਬ ਤੁਸੀਂ ਇਹ ਗੱਲ ਦੱਸੋ। ਇਹ ਤੁਸੀਂ ਬਹੁਤ ਜ਼ਿਆਦਾ ਤੁਹਾਡੇ ਗਲਤ ਰੂਲ ਆ, ਇਹ ਰੂਲਾਂ ਨੂੰ ਬਦਲੋ। ਇਹ ਪਤਾ ਨਹੀਂ ਕਿੰਨੇ ਕੁ ਲੋਕਾਂ ਨੂੰ ਕਿੰਨੇ ਜ਼ਰੂਰੀ ਕੰਮ ਹੁੰਦੇ ਆ। ਜੇਕਰ ਹਲੇ ਚਲੋ ਅਸੀਂ ਨਿਗਾਹ ਨਹੀਂ ਮਾਰੀ, ਜੇਕਰ ਮੈਂ ਨਿਗਾਹ ਮਾਰਦਾ ਤੇ ਮੈਂ ਜ਼ਰੂਰ ਉਹ ਵਿਖਾਉਣਾ ਸੀ। ਰੱਬ ਨਾ ਕਰੇ ਉੱਥੇ ਜਿਹੜਾ ਕਹਿ ਲਓ ਕੋਈ ਗਰਭਵਤੀ ਔਰਤ ਹੁੰਦੀ ਜਿਹਨੂੰ ਦਰਦ ਉੱਠਿਆ ਹੁੰਦਾ, ਉਹਦਾ ਆਪਾਂ ਕੀ ਕਰਦੇ? ਰੱਬ ਨਾ ਕਰੇ ਜਿਹੜਾ ਕਹਿ ਲਓ ਕਿਸੇ ਰੀੜ੍ਹ ਦੀ ਹੱਡੀ ਤੇ ਸੱਟ ਵੱਜੀ ਹੁੰਦੀ, ਉੱਥੇ ਉਹ ਚੂਕਦਾ ਪਿਆ ਹੁੰਦਾ ਤੇ ਤੁਹਾਡਾ ਲੰਘਣਾ ਜ਼ਰੂਰੀ ਹੋ ਗਿਆ। ਇਹ ਬਿਲਕੁਲ ਗਲਤ ਆ। ਮੈਂ ਸੁਣਿਆ ਕੁਝ ਕੁ ਸੱਜਣ ਜਿਵੇਂ ਦੱਸਦੇ ਹੁੰਦੇ ਆ ਕਿ ਕੁਝ ਕੁ ਕੰਟਰੀਆਂ ਦੇ ਵਿੱਚ ਐ ਬਣਿਆ ਕਿ ਜਿਹੜੀਆਂ ਐਂਬੂਲੈਂਸਾਂ ਵਾਸਤੇ ਰਸਤਾ ਅਲੱਗ ਬਣਿਆ, ਅਲੱਗ ਸੜਕ ਬਣੀ ਆ, ਤਾਂ ਕਿ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਚਲੋ ਤੁਸੀਂ ਐਂਬੂਲੈਂਸਾਂ ਵਾਸਤੇ ਸੜਕਾਂ ਤਾਂ ਨਹੀਂ ਅਲੱਗ ਬਣਾ ਸਕੇ, ਤੁਸੀਂ ਇੱਕ ਕੰਮ ਕਰੋ, ਤੁਸੀਂ ਆਪਦੇ ਵਾਸਤੇ ਸੜਕਾਂ ਅਲੱਗ ਬਣਾ ਲਓ। ਜਿਹੜਾ ਵੀ ਅੱਜ ਅੰਮ੍ਰਿਤਸਰ ਦੇ ਵਿੱਚੋਂ ਮੰਤਰੀ ਲੰਘਿਆ, ਭਾਈ ਤੁਹਾਡੀ ਤੌਬਾ ਤੌਬਾ, ਤੁਸੀਂ ਚਾਰੇ ਪਾਸੇ ਜਾਮ ਲਵਾ ਕੇ ਆਪ ਖੁਸ਼ ਹੋ ਕੇ ਲੰਘਣਾ, ਤੁਸੀਂ ਤੁਹਾਨੂੰ ਭੀੜ ਭਚੱਕਾ ਨਹੀਂ ਚਾਹੀਦਾ। ਤੇ ਅਸੀਂ ਤਾਂ ਹਰ ਰੋਜ਼ ਇੱਥੇ ਜਿਹੜਾ ਕਹਿ ਲਓ, ਤੁਸੀਂ ਤਾਂ ਆਮ ਲੋਕਾਂ ਨੂੰ ਸੜਕ ਤੇ ਨਹੀਂ ਖੜਨ ਦੇਈ ਜਾਂਦੇ, ਤੁਸੀਂ ਆਮ ਲੋਕਾਂ ਨੂੰ ਪਾਸੇ ਕਰੀ ਜਾਂਦੇ ਆ, ਤੁਹਾਡੇ ਕੋਲ ਸਾਰੀਆਂ ਫੋਰਸਾਂ। ਪਰ ਜਿਹੜੇ ਆਮ ਲੋਕ ਆ, ਇਹੀ ਆਮ ਲੋਕ ਜਦੋਂ ਲੰਘਦੇ ਆ ਤੇ ਇਹਨਾਂ ਇਹਨਾਂ ਦੇ ਕਈ ਐਕਸੀਡੈਂਟ ਹੁੰਦੇ ਆ ਅਵਾਰਾ ਪਸ਼ੂਆਂ ਦੇ ਵਿੱਚ। ਉੱਥੇ ਤਾਂ ਤੁਹਾਡਾ ਕੋਈ ਮਤਲਬ ਕੋਈ ਬੋਲਦਾ ਨਹੀਂਗਾ, ਕਿਉਂਕਿ ਤੁਸੀਂ ਜਦੋਂ ਮੰਤਰੀਆਂ ਨੇ ਲੰਘਣਾ ਉਦੋਂ ਭਾਈ ਤੁਹਾਡਾ ਸਾਰਾ ਕੁਝ ਜਾਇਜ਼ ਆ। ਮੈਂ ਇੱਕ ਬੇਨਤੀ ਕਰਦਾ, ਸਾਡੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਕਿ ਤੁਹਾਨੂੰ ਤਾਂ ਜਿਹੜਾ ਵੀ ਹੁਕਮ ਆਊਗਾ ਤੁਸੀਂ ਉਹ ਹੁਕਮ ਮੰਨੋਗੇ, ਪਰ ਕਦੇ ਬਿਮਾਰ ਸ਼ਮਾਰ ਵੀ ਵੇਖ ਲਿਆ ਕਰੋ। ਹੋ ਸਕਦਾ ਇੱਧਰ ਸਾਡੇ ਵਾਲੀ ਲਾਈਨ 'ਚ ਬਿਮਾਰ ਹੈ ਨਹੀਂ ਸੀ, ਉਧਰਲੀ ਲਾਈਨ ਦੇ ਵਿੱਚ ਕੋਈ ਬਿਮਾਰ ਹੋਵੇ ਤੇ ਯਾਰ ਜਿਹੜਾ ਬਿਮਾਰ ਪਿਆ ਆਪਾਂ ਉਹ ਉਹਨੂੰ ਆਪਾਂ ਰੱਖੀ ਬੈਠੇ ਆ। ਹੋ ਸਕਦਾ ਕਿਸੇ ਦੇ ਦਰਦ ਉੱਠਿਆ ਹੋਵੇ, ਹੋ ਸਕਦਾ ਕੋਈ ਸਾਹਾਂ ਤੇ ਪਿਆ ਹੋਵੇ, ਉਹ ਜ਼ਰੂਰੀ ਹੋ ਗਿਆ ਤੁਹਾਨੂੰ ਮੰਤਰੀ ਲੰਘਾਉਣਾ, ਪਰ ਤੁਹਾਡੇ ਵਾਸਤੇ ਕਿਸੇ ਦੀ ਜਾਨ ਬਚਾਉਣਾ ਜ਼ਰੂਰੀ ਨਹੀਂ। ਇਹ ਜ਼ਰੂਰੀ ਥੋੜਾ ਵੀ ਜੇ ਅੰਮ੍ਰਿਤਸਰ ਦੇ ਵਿੱਚੋਂ ਲੰਘੇ ਆ ਤੇ ਕੱਲਾ ਅੰਮ੍ਰਿਤਸਰ ਦੇ ਵਿੱਚੋਂ ਚਾਰੇ ਪਾਸੋਂ ਰੋਕਿਆ ਹੋਣਾ। ਤੁਸੀਂ ਜਿਹੜੇ ਵੀ ਸ਼ਹਿਰ ਦੇ ਵਿੱਚੋਂ ਲੰਘਦੇ ਹੋਵੋਗੇ ਉੱਥੇ ਟ੍ਰੈਫਿਕ ਜਾਮ ਹੀ ਕਰਾਉਂਦੇ ਹੋਵੋਗੇ। ਤੇ ਬਾਈ ਕਿੰਨੇ ਜਿਹੜਾ ਕਹਿ ਲਓ ਕਿੰਨੇ ਕੁ ਲੋਕਾਂ ਦੇ ਨਾਲ ਇੰਜ ਹੁੰਦਾ ਹੋਣਾ, ਜਿਹੜੇ ਵਿਚਾਰੇ ਬਿਮਾਰ ਸ਼ਮਾਰ ਉਡੀਕਦੇ ਰਹਿੰਦੇ ਆ।
ਲਗਭਗ ਅਸੀਂ ਤੁਹਾਨੂੰ ਸੋਲਾਂ ਸਤਾਰਾਂ ਮਿੰਟ ਉਡੀਕਿਆ, ਮੰਤਰੀ ਸਾਹਿਬ ਆਉਣਗੇ, ਮੰਤਰੀ ਸਾਹਿਬ ਆਉਣਗੇ, ਮੰਤਰੀ ਸਾਹਿਬ ਆਉਣਗੇ, ਮੰਤਰੀ ਸਾਹਿਬ ਆਉਣਗੇ, ਤੇ ਮੰਤਰੀ ਸਾਹਿਬ ਤਾਂ ਤੂਫਾਨ ਦੀ ਤਰ੍ਹਾਂ ਆਏ ਤੇ ਤੂਫਾਨ ਦੀ ਤਰ੍ਹਾਂ ਲੰਘ ਗਏ, ਨਾ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ। ਤੁਸੀਂ ਲੰਘਣਾ ਜਦੋਂ ਲੋਕਾਂ ਨੂੰ ਕਿਉਂ ਰੋਕਿਆ? ਲੋਕਾਂ ਦੀਆਂ ਜਦੋਂ ਕੋਈ ਮੁਸ਼ਕਲਾਂ ਨਹੀਂ ਸੁਣਨੀਆਂ, ਲੋਕਾਂ ਨੂੰ ਰੋਕਿਆ ਵੀ ਤੁਹਾਨੂੰ ਜਿਹੜਾ ਕਹਿ ਲਓ ਕਿ ਬਸ ਕੋਈ ਦਿੱਕਤ ਨਾ ਆਵੇ। ਲੋਕਾਂ ਨੂੰ ਹਰ ਰੋਜ਼ ਸੜਕਾਂ ਤੇ ਦਿੱਕਤ ਆਉਂਦੀ ਆ। ਜਿਹੜੇ ਇਹ ਜਿਹੜੇ ਤੁਸੀਂ ਫਰੀ ਦੀਆਂ ਸੜਕਾਂ ਤੇ ਘੁੰਮਦੇ ਆ, ਲੋਕ ਟੂਲ ਟੈਕਸ ਦਿੰਦੇ ਆ, ਸਾਰਾ ਕੁਝ ਜਿਹੜਾ ਕਹਿ ਲਓ ਲੋਕ, ਮੇਰੇ ਹਿਸਾਬ ਨਾਲ ਇੱਧਰ ਵੀ ਜਿਹੜਾ ਕਹਿ ਲਓ ਜਾਮ ਲੱਗਿਆ ਪਿਆ ਇੱਥੋਂ ਵੀ, ਕਿਉਂਕਿ ਗੱਡੀਆਂ ਇੱਧਰ ਦੀ ਲੰਘੀਆਂ। ਬਸ ਉਹ ਵਿਖਾ ਮਾੜਾ ਜਿਹਾ, ਗੱਡੀਆਂ ਇੱਧਰ ਦੀ ਲੰਘੀਆਂ ਸਾਰੀਆਂ, ਜਾਮ ਲੱਗੇ ਪਏ। ਆ ਜਾ ਹੁਣ ਇੱਧਰ ਹੀ ਆ ਜਾ, ਜਾਮ ਸਾਰੇ ਲੱਗੇ ਪਏ ਆ ਚਾਰੇ ਪਾਸੇ। ਸਿਸਟਮ ਇਹੀ ਆ ਯਾਰ, ਇੰਨੀ ਮੰਤਰੀਆਂ ਨੂੰ ਅਹਿਮੀਅਤ ਨਾ ਦਿਆ ਕਰੋ। ਬੇਨਤੀ ਆ, ਆਮ ਲੋਕਾਂ ਨੂੰ ਅਹਿਮੀਅਤ ਦਿਆ ਕਰੋ ਜਿਹੜੇ ਮੰਤਰੀਆਂ ਨੂੰ ਚੁਣਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।